ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਕੀ ਬਾਣੀ ਕਾ ਫਰਮਾਨ ਹੈ, ਦੁੱਖ ਵਿੱਚ ਜੰਮਨ, ਦੁੱਖ ਵਿੱਚ ਮਰਨ, ਦੁੱਖ ਵਰਤਨ ਸੰਸਾਰ, ਦੁੱਖ ਦੁੱਖ ਅੱਗੇ ਆਖੀਐ, ਪੜ ਪੜ ਕਰੇ ਪੁਕਾਰ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ, ਦੁੱਖ ਵਿੱਚ ਜੀਉ ਜਲਾਇਆ, ਦੁਖੀਆ ਚਲਿਆ ਰੋਏ। ਨਾਨਕ ਸਿਫਤੀ ਰਤਿਆ, ਇਹ ਜਵਾਬ ਦੇ ਰਹੇ ਨੇ ਮਹਾਰਾਜ। ਨਾਨਕ ਸਿਫਤੀ ਰਤਿਆ, ਮਨ ਤਨ ਹਰਿਆ ਹੋਏ, ਦੁੱਖ ਕੀਆਂ ਅੱਗੀ ਮਾਰੀਆ, ਪੀ ਦੁੱਖ ਦਾਰੂ ਹੋਏ। ਸਾਧ ਸੰਗਤ ਜੀ, ਜੀਵ ਦਾ ਜੋ ਜਨਮ ਹੈ ਦੁੱਖ ਵਿੱਚ ਹੁੰਦਾ ਏ, ਮੌਤ ਵੀ ਦੁੱਖ ਦੇ ਵਿੱਚ ਹੁੰਦੀ ਏ। ਜਨਮ ਤੋਂ ਮਰਨ ਤੱਕ ਸਾਰੀ ਉਮਰ ਹੀ ਦੁੱਖਾਂ ਦੇ ਵਿੱਚ ਫਸਿਆ ਰਹਿੰਦਾ ਏ ਮਨੁੱਖ। ਦੁੱਖ ਦੇ ਵਿੱਚ ਫਸਿਆ ਹੋਇਆ ਹੀ ਸਾਰੇ ਕਾਰ ਵਿਹਾਰ ਕਰਦਾ ਏ। ਕਦੀ ਦੇਖਿਆ ਇਨਸਾਨ ਕਵੇ ਮੈਂ ਬਹੁਤ ਸੁਖੀ ਹਾਂ? ਕਦੇ ਨਹੀਂ। ਹੁਣ ਵਿੱਦਿਆ ਵੀ ਪੜ੍ਹ ਲਈ, ਵਿੱਦਿਆ ਪੜ੍ਹ ਪੜ੍ਹ ਕੇ ਵੀ ਜੀਵ ਵਿਲਕਦਾ ਰਹਿੰਦਾ ਏ, ਤੇ ਜੋ ਉਹਨੂੰ ਪ੍ਰਾਪਤ ਕਰ ਲੈਂਦਾ ਹੈ, ਚਾਹੁੰਦਾ ਤੇ ਸੁੱਖ ਸੀ। ਹੁਣ ਬੜੀਆਂ ਚੀਜ਼ਾਂ ਖਰੀਦੀਆਂ, ਦੁਨਿਆਵੀ ਵਸਤਾਂ ਖਰੀਦੀਆਂ, ਸੋਚਦਾ ਸੀ ਸੁੱਖ ਆਏਗਾ, ਪਰ ਉਹਨਾਂ ਦੇ ਪਿੱਛੇ ਵੀ ਦੁੱਖ ਆ ਜਾਂਦਾ ਹੈ। ਧੀਆਂ ਪੁੱਤਰ ਅਰਦਾਸਾਂ ਕਰ ਕਰਕੇ ਮਨੁੱਖ ਧੀਆਂ ਪੁੱਤਰ ਮੰਗਦਾ ਸੀ, ਸੋਚਿਆ ਤੇ ਸੀ ਕਿ ਬੁਢੇਪੇ ਵੇਲੇ ਸਹਾਰਾ ਬਣਨਗੇ, ਮੈਨੂੰ ਆਸਰਾ ਮਿਲੇਗਾ, ਪਰ ਸਾਧ ਸੰਗਤ ਜੀ, ਆਸਰਾ ਬਣਨ ਦੀ ਬਜਾਏ ਧੀਆਂ ਪੁੱਤਰ ਮਾੜੇ ਨਿਕਲ ਆਏ ਤੇ ਫਿਰ ਵੀ ਦੁੱਖ ਹੈ। ਤੇ ਸਾਧ ਸੰਗਤ, ਇਹ ਦੁੱਖ ਹੀ ਹੈ। ਲੱਭਦਾ ਸੁੱਖ ਹੈ ਮਨੁੱਖ, ਪਰ ਅੰਤ ਦੁੱਖਾਂ ਦੇ ਵਿੱਚ ਫਸ ਜਾਂਦਾ ਹੈ। ਤੇ ਐਵੇਂ ਲੱਗਦਾ ਏ ਕਿ ਜਦੋਂ ਜੀਵ ਦੇ ਕਰਮਾਂ ਨੂੰ ਦੇਖਦੇ ਹਾਂ ਕਿ ਦੁੱਖਾਂ ਦੀਆਂ ਪੰਡਾਂ ਹੀ ਖੁੱਲੀਆਂ ਪਈਆਂ ਨੇ, ਵਿੱਚੋਂ ਸਾਰੇ ਦੁੱਖ ਹੀ ਨਿਕਲੇ ਨੇ, ਪਰ ਸੁੱਖ ਕੋਈ ਨਹੀਂ ਨਿਕਲਿਆ। ਦੁੱਖਾਂ ਵਿੱਚ ਫਿਰ ਸਾਰੀ ਜਿੰਦ ਜਿਹੜੀ ਹੈ ਸਾੜਦਾ ਹੈ। ਦੁੱਖਾਂ ਦਾ ਮਾਰਿਆ ਹੋਇਆ ਰੋਂਦਾ ਰੋਂਦਾ ਇਸ ਜਹਾਨ ਤੋਂ ਤੁਰ ਜਾਂਦਾ ਏ, ਪਰ ਸੁੱਖ ਨਹੀਂ ਲੱਭਦਾ। ਕਿਉਂਕਿ ਸੁੱਖ ਕਿੱਧਰ ਲੱਭਦਾ ਫਿਰਦਾ ਸੀ? ਦੁਨਿਆਵੀ ਚੀਜ਼ਾਂ 'ਚ, ਧੀਆਂ ਪੁੱਤਰਾਂ 'ਚ, ਪਰਿਵਾਰ 'ਚ, ਪਰ ਇਹਨਾਂ 'ਚ ਸੁੱਖ ਨਹੀਂ।
ਅੱਗੇ ਮਹਾਰਾਜ ਫਿਰ ਇਸ ਚੀਜ਼ ਦਾ ਜਵਾਬ ਦਿੰਦੇ ਨੇ, ਨਾਨਕ ਸਿਫਤੀ ਰਤਿਆ ਮਨ ਤਨ ਹਰਿਆ ਹੋਏ। ਕਹਿੰਦੇ ਕਿ ਜੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਰੰਗੇ ਜਾਈਏ ਨਾ, ਜੇ ਉੱਥੇ ਰੰਗਿਆ ਜਾਂਦਾ ਮਨੁੱਖ ਤੂੰ, ਤਾਂ ਤੇਰਾ ਤਨ ਤੇ ਮਨ ਜਿਹੜੇ ਹਰੇ ਹੋ ਜਾਣੇ, ਜਿਹੜੇ ਸੁੱਕੇ ਪਏ ਸੜ ਗਏ ਸੀ ਨਾ, ਭੁੱਜਦਾ ਰਹਿੰਦਾ ਆ ਦੁੱਖਾਂ ਦੇ ਵਿੱਚ, ਕਦੀ ਡਿਪਰੈਸ਼ਨ ਹੋ ਗਿਆ, ਕਦੀ ਕੋਈ ਰੋਗ ਚਿੰਬੜ ਗਿਆ। ਉਹ ਚਿੰਬੜਦੇ ਹੀ ਤਾਂ ਨੇ ਕਿਉਂਕਿ ਸੁੱਖ ਲੱਭਦੇ ਆ, ਸੁੱਖ ਮਿਲਦਾ ਨਹੀਂ ਤੇ ਫਿਰ ਦੁੱਖ ਲੱਭ ਜਾਂਦੇ ਨੇ, ਸੁੱਖਾਂ ਦੇ ਵਿੱਚੋਂ ਵੀ ਦੁੱਖ ਆ ਜਾਂਦੇ ਨੇ, ਕਿਉਂਕਿ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦੇ। ਜੇ ਅਸੀਂ ਉਹਦੀ ਸਿਫਤ ਸਲਾਹ ਵਿੱਚ ਰੰਗੇ ਜਾਈਏ ਤੇ ਤਨ ਮਨ ਹਰਿਆ ਹੋ ਜਾਏਗਾ। ਤੇ ਜਿਹੜਾ ਜੀਵ ਦੁੱਖਾਂ ਦਾ ਸੜਿਆ ਹੋਇਆ ਸੀ, ਆਤਮਿਕ ਮੌਤ ਜਿਹੜਾ ਹਮੇਸ਼ਾ ਮਰਦਾ ਰਹਿੰਦਾ ਸੀ, ਉਹਦੇ ਤੋਂ ਬਚਾਅ ਹੋ ਜਾਏਗਾ। ਤੇ ਮਹਾਰਾਜ ਕਹਿੰਦੇ ਜਿਹੜਾ ਇਲਾਜ ਹੈ ਨਾ ਦੁੱਖ ਦਾ, ਦੁੱਖ ਕੀਆਂ ਅੱਗੀ ਮਾਰੀਐ ਹੈ ਪੀ ਦੁੱਖ ਦਾਰੂ ਹੋਏ, ਵੀ ਦੁੱਖ ਦਾ ਹੀ ਦਾਰੂ ਬਣ ਜਾਣਾ ਹੈ। ਦੁੱਖ ਦਾ ਦਾਰੂ ਕਿਵੇਂ? ਸਵੇਰੇ ਮੰਜੇ ਤੇ, ਬੈੱਡ ਤੇ, ਬਿਸਤਰੇ ਵਿੱਚ, ਏਸੀ ਰੂਮ 'ਚ ਆਰਾਮ ਨਾਲ ਸੁੱਤਾ ਪਿਆ ਆ, ਸੁੱਖ ਲੱਭਦਾ ਹੈ, ਸੁੱਖ ਦੇ ਵਿੱਚ ਸੁੱਤਾ ਪਿਆ ਹੈ। ਹੁਣ ਸਰੀਰ ਨੂੰ ਥੋੜ੍ਹਾ ਜਿਹਾ ਕਸ਼ਟ ਦੇ ਕੇ, ਜਦੋਂ ਮਾਘ ਦੇ ਮਹੀਨੇ 'ਚ ਇੰਨੀ ਠੰਡ ਦੇ ਵਿੱਚ ਠਰਦੇ ਪਾਣੀ ਨਾਲ ਨਹਾਉਣਾ, ਸਰੀਰ ਨੂੰ ਦੁੱਖ ਦਿੱਤਾ ਨਾ, ਤੇ ਉਸ ਵੇਲੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਨਾ, ਵਡਿਆਈ ਕਰਨੀ, ਤੇ ਫਿਰ ਸਾਰਾ ਜੀਵਨ ਸਫਲਾ ਹੋਇਆ ਕਿ ਨਾ ਹੋਇਆ? ਸੋ ਦੁੱਖ ਹੀ ਦਾਰੂ ਬਣ ਜਾਂਦਾ। ਜਾਂ ਕਈ ਵਾਰੀ ਸਰੀਰ ਨੂੰ ਕਸ਼ਟ ਦੇ ਕੇ ਜਦੋਂ ਅਸੀਂ ਥੋੜ੍ਹਾ ਜਿਹਾ ਦੁੱਖ ਦਿੰਦੇ ਹਾਂ, ਜਿਵੇਂ ਹੁਣ ਮਜ਼ਦੂਰ ਹੈ, ਜੇ ਉਹ ਸੁੱਖ ਦੇਵੇ ਹਮੇਸ਼ਾ, ਸਰੀਰ ਨੂੰ ਸੁੱਖ ਲੱਭੇ ਕਿ ਮੈਂ ਕੰਮ ਨਾ ਕਰਾਂ ਤੇ ਗੁਜ਼ਾਰਾ ਚੱਲੇਗਾ ਨਹੀਂ। ਕਈ ਵਾਰੀ ਜੋ ਦੁੱਖ ਹੈ ਉਹੀ ਦਾਰੂ ਬਣ ਜਾਂਦਾ ਹੈ। ਸੋ ਮਹਾਰਾਜ ਵੀ ਇਸ ਚੀਜ਼ ਵੱਲ ਸੰਕੇਤ ਕਰਦੇ ਨੇ ਕਿ ਤੂੰ ਦੁੱਖ ਨੂੰ ਮਾੜਾ ਨਾ ਸਮਝ, ਦੁੱਖ ਨੂੰ ਦਾਰੂ ਬਣਾ ਕਿ ਜਿਹਦੇ ਨਾਲ ਤੇਰੇ ਕਰਮ ਸਾਫ਼ ਹੋ ਜਾਣ। ਤੇ ਮਹਾਰਾਜ ਕਹਿੰਦੇ ਨੇ, ਅੱਗੇ ਫਰਮਾਨ ਕਰਦੇ ਨੇ, ਦੁੱਖ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਮਹਾਰਾਜ ਕਹਿੰਦੇ ਸੁੱਖ ਤੇ ਦੁੱਖ ਜਿਹੜੇ ਦੋਵੇਂ ਨੇ ਨਾ, ਇਹ ਪ੍ਰਭੂ ਤੋਂ, ਪ੍ਰਭੂ ਦੇ ਦਰ ਤੋਂ ਮਿਲੇ ਹੋਏ ਕੱਪੜੇ ਨੇ। ਮਨੁੱਖ ਜਨਮ ਲੈ ਕੇ ਜਦੋਂ ਇਸ ਮਾਤ ਲੋਕ ਦੇ ਵਿੱਚ ਆਉਂਦਾ ਏ, ਫਿਰ ਇਹਨਾਂ ਨੂੰ ਪਹਿਨਦਾ ਏ। ਮਤਲਬ ਦੁੱਖ ਤੇ ਸੁੱਖ ਜਿਹੜੇ ਨੇ, ਇਹ ਇੱਕ ਚੱਕਰ ਹੈ ਜਿਹੜਾ ਹਰ ਇੱਕ ਮਨੁੱਖ ਦੇ ਉੱਤੇ ਆਉਂਦਾ ਹੈ। ਕਦੀ ਸੁੱਖ ਹੈ, ਕਦੀ ਦੁੱਖ ਹੈ। ਕੱਲਾ ਦੁੱਖ ਕਿਸੇ ਮਨੁੱਖ ਤੇ ਨਹੀਂ ਰਹਿੰਦਾ, ਇਹ ਚੱਕਰ ਹੈ ਇੱਕ ਜੋ ਚੱਲਦਾ ਰਹਿੰਦਾ ਹੈ ਹਮੇਸ਼ਾ। ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਸੋ ਕਹਿਣਾ ਮਹਾਰਾਜ ਨੂੰ ਮਿਹਣੇ ਮਾਰਨੇ, ਬੜਾ ਨਾਮ ਜਪਿਆ ਫਿਰ ਵੀ ਦੁੱਖ ਆ ਗਿਆ, ਮਹਾਰਾਜ ਇੱਥੇ ਫਰਮਾਨ ਕਰਦੇ ਨੇ ਕਿ ਜਿਹਦੇ ਸਾਹਮਣੇ ਇਤਰਾਜ਼ ਕੀਤਿਆਂ, ਗਿਲਾ ਕੀਤਿਆਂ, ਮਿਹਣੇ ਮਾਰਿਆਂ ਹਾਰ ਹੀ ਮਿਲਣੀ ਹੈ, ਫਿਰ ਉੱਥੇ ਚੁੱਪ ਰਹਿਣਾ ਹੀ ਚੰਗਾ ਏ। ਭਾਵ ਰਜਾ 'ਚ ਰਹਿਣਾ, ਤੇ ਰਜਾ 'ਚ ਰਹਿਣਾ ਹੀ ਸਭ ਤੋਂ ਔਖਾ ਏ। ਜਦੋਂ ਦੂਸਰੇ ਨੂੰ ਸਮਝਾਉਣਾ ਹੋਵੇ ਨਾ, ਫਿਰ ਵਧੀਆ ਹੈ, ਫਿਰ ਅਸੀਂ ਕਹਿ ਸਕਦੇ ਹਾਂ ਰਜਾ 'ਚ ਰਿਹਾ ਕਰੋ ਭਾਈ, ਭਾਣੇ 'ਚ ਰਹਿਣਾ ਚਾਹੀਦਾ ਹੈ। ਪਰ ਜਦੋਂ ਆਪਣੇ ਘਰ ਅੱਗ ਲੱਗਦੀ ਹੈ ਨਾ, ਆਪਣੇ ਘਰ ਕੋਈ ਇੱਦਾਂ ਦਾ ਕਸ਼ਟ ਆ ਜਾਵੇ, ਫਿਰ ਬੜਾ ਔਖਾ ਹੁੰਦਾ ਹੈ। ਫਿਰ ਉਸ ਇਨਸਾਨ ਨੂੰ ਪੁੱਛ ਕੇ ਦੇਖੋ, ਕਿਉਂਕਿ ਰਜਾ ਇੱਕ ਦਾਤ ਹੈ ਜਿਹੜੀ ਸਭਨਾਂ ਦੇ ਹਿੱਸੇ 'ਚ ਨਹੀਂ ਹੁੰਦੀ ਹੈ, ਤੇ ਪ੍ਰਭੂ ਜਿਹਦੇ 'ਤੇ ਦਿਆਲ ਹੋਵੇ, ਮਿਹਰਬਾਨ ਹੋਵੇ, ਉਹਦੇ ਹਿੱਸੇ ਦੇ ਵਿੱਚ ਹੀ ਇਹ ਦਾਤ ਆਉਂਦੀ ਹੈ, ਰਜਾ ਵਾਲੀ, ਭਲੇ ਵਾਲੀ। ਅਰਦਾਸ ਕਰਦੇ ਰਿਹਾ ਕਰੋ, ਪਾਤਸ਼ਾਹ ਜੀ ਅੰਗ ਸੰਗ ਰਿਓ। ਦੁੱਖ ਹੈ, ਅਸੀਂ ਤੁਹਾਡੇ ਬੱਚੇ ਹਾਂ, ਦੁੱਖ ਤਕਲੀਫ ਕਿੰਨੀ ਵੀ ਵੱਡੀ ਹੋਵੇ, ਪਰ ਮੈਨੂੰ ਪਤਾ ਮੇਰਾ ਬਾਪੂ ਕਿੱਡਾ ਵੱਡਾ ਹੈ। ਕੋਈ ਵੀ ਰੋਗ, ਕੋਈ ਵੀ ਤਕਲੀਫ, ਪਰੇਸ਼ਾਨੀ ਮੈਨੂੰ ਹਰਾ ਨਹੀਂ ਸਕਦੀ, ਮੈਨੂੰ ਡੋਲਾ ਨਹੀਂ ਸਕਦੀ, ਕਿਉਂਕਿ ਮੇਰੇ ਪਿੱਛੇ ਮੇਰਾ ਬਾਪੂ ਖੜਾ ਹੈ, ਖੰਡੇ ਵਾਲਾ ਬਾਪੂ ਖੜਾ ਹੈ। ਤੇ ਸਾਧ ਸੰਗਤ ਜੀ, ਕਦੀ ਵੀ ਲੋਕਾਂ ਨੂੰ ਇਹ ਨਹੀਂ ਦੱਸਣਾ ਕਿ ਮੇਰੀ ਪ੍ਰੋਬਲਮ, ਮੇਰੀ ਦੁੱਖ ਜਾਂ ਮੇਰੀ ਤਕਲੀਫ ਕਿੱਡੀ ਵੱਡੀ ਆ। ਲੋਕਾਂ ਨੂੰ ਇਹ ਦੱਸਣਾ ਏ, ਪਤਾ ਲੱਗ ਜਾਵੇ ਕਿ ਸਾਡੇ ਬਾਪੂ 'ਚ ਕਿੰਨੀ ਸ਼ਕਤੀ ਹੈ। ਦੁੱਖ ਆਉਣੇ ਨੇ, ਉਹਨਾਂ ਲਈ ਤਿਆਰ ਵੀ ਰਹਿਣਾ। ਇਹ ਨਹੀਂ ਹੈ ਕਿ ਜਿਹੜਾ ਬਾਣੀ ਪੜ੍ਹਦਾ ਹੈ, ਕਈਆਂ ਨੂੰ ਬੜਾ ਸੁਣਿਆ ਹੈ ਵੀ ਇਹ ਤੂੰ ਤਾਂ ਇੰਨੀ ਬਾਣੀ ਪੜ੍ਹਦਾ, ਤੇਰੇ ਤੇ ਦੁੱਖ ਕਿਉਂ ਆਇਆ, ਤੁਹਾਡੇ ਤੇ ਇਹ ਸਮਾਂ ਕਿਉਂ ਆਇਆ? ਕਿਉਂ ਬਾਣੀ ਪੜ੍ਹਨ ਵਾਲਿਆਂ ਤੇ ਦੁੱਖ ਨਹੀਂ ਆਇਆ? ਇਤਿਹਾਸ ਪੜ੍ਹ ਕੇ ਦੇਖੀ ਆ, ਜਾਂ ਤੇ ਇਤਿਹਾਸ ਅਸੀਂ ਪੜ੍ਹਦੇ ਨਹੀਂ ਆ, ਸਿਰਫ ਉੱਤੋਂ ਉੱਤੋਂ ਲੰਘਾ ਲੈਂਦੇ ਹਾਂ। ਸੁਣਿਆ ਨਹੀਂ ਇਤਿਹਾਸ ਕਦੀ ਕਿ ਜਿੰਨੇ ਸਾਡੇ ਸ਼ਹੀਦ ਸਿੰਘ ਹੋਏ ਨੇ, ਆਰੇ ਚੱਲੇ, ਖੋਪੜੀਆਂ ਅਲੱਗ ਕੀਤੀਆਂ ਗਈਆਂ, ਬੰਦ ਬੰਦ ਕੱਟੇ ਗਏ, ਬੰਦ ਬੰਦ ਕੱਟੇ ਗਏ, ਉਬਲਦੀਆਂ ਦੇਗਾਂ 'ਚ ਉਬਾਲੇ ਦਿੱਤੇ, ਉਹਨਾਂ ਤੇ ਵੀ ਕਸ਼ਟ ਆਏ, ਪਰ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹ ਢਹਿੰਦੀ ਕਲਾ 'ਚ ਆਏ, ਕਿ ਉਹਨਾਂ ਨੂੰ ਦੁੱਖ ਹੋਇਆ, ਕਿ ਉਹ ਰੋਏ ਤੜਫੇ? ਨਹੀਂ, ਚਾਅ ਸੀ ਅੰਦਰ, ਕਿਉਂਕਿ ਸਮਝ ਗਏ ਸੀ ਸਰੀਰ ਨੂੰ ਕਸ਼ਟ ਦੇ ਦਿੱ- ਦਿੱਤਾ ਜਾ ਸਕਦਾ ਏ ਇਸ ਸਰੀਰ ਨੂੰ, ਤੇ ਸਰੀਰ ਨੇ ਤੇ ਇੱਕ ਦਿਨ ਮਰਨਾ ਹੀ ਹੈ। ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਡਾ ਜਿਹੜਾ ਬਾਪੂ ਹੈ ਨਾ, ਵਾਹਿਗੁਰੂ ਹੈ ਸਾਡਾ, ਬੜਾ ਤਾਕਤਵਰ ਹੈ, ਬੜਾ ਬੇਅੰਤ ਹੈ। ਤੇ ਜੇ ਸਾਧ ਸੰਗਤ ਜੀ ਸਾਡੇ ਵਰਗੇ ਹੁੰਦੇ ਤੇ ਸਾਡੇ ਵਰਗਿਆਂ ਨੂੰ ਕਿਹਨੇ ਪੁੱਛਣਾ ਹੈ? ਸਾਨੂੰ ਤੇ ਘਰ ਦੇ ਜੀਆਂ ਨੇ ਨਹੀਂ ਪੁੱਛਣਾ, ਤੇ ਉਹਨਾਂ ਨੂੰ ਅੱਜ ਤੱਕ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਏਗਾ। ਸਾਧ ਸੰਗਤ ਜੀ, ਜਿਹਦੀ ਆਤਮਾ ਸਟਰੋਂਗ ਹੈ ਨਾ, ਜਿਹਦਾ ਸੋਲ ਸਟਰੋਂਗ ਹੈ, ਉਹਨੂੰ ਕੋਈ ਹਰਾ ਨਹੀਂ ਸਕਦਾ, ਵੱਡੇ ਤੋਂ ਵੱਡਾ ਰੋਗ ਚਾਹੇ ਆ ਜਾਵੇ। ਹੁਣ ਬਾਬਾ ਦੀਪ ਸਿੰਘ ਜੀ ਇੰਨਾ ਪ੍ਰੇਮ ਸੰਗਤ ਕਰਦੀ ਹੈ, ਅਸੀਂ ਵੀ ਬਹੁਤ ਪ੍ਰੇਮ ਕਰਦੇ ਹਾਂ, ਕਿਉਂਕਿ ਬਾਬਾ ਜੀ ਨੇ ਹੀ ਕਿਰਪਾ ਕੀਤੀ ਹੈ ਸਾਡੇ ਤੇ ਕਿ ਅਸੀਂ ਬਾਬਾ ਦੀਪ ਸਿੰਘ ਜੀ ਦੇ ਨਾਲ ਪ੍ਰੇਮ ਕਰ ਰਹੇ ਹਾਂ।
ਹੁਣ ਜਿੰਨੇ ਵੀ ਇਸ ਚੈਨਲ ਨਾਲ ਜੁੜੇ ਨੇ, ਦਾਸ ਭਲੀ ਭਾਂਤ ਜਾਣੂ ਹੈ ਕਿ ਸਾਰੇ ਬਾਬਾ ਦੀਪ ਸਿੰਘ ਜੀ ਨਾਲ ਬਹੁਤ ਪ੍ਰੇਮ ਕਰਦੇ ਨੇ, ਸਨੇਹ ਕਰਦੇ ਨੇ, ਚਾਹੇ ਉਹ ਕਿਸੇ ਵੀ ਸਟੇਟ ਤੋਂ ਹੋਣ, ਕਿਸੇ ਵੀ ਬਰਾਦਰੀ ਚੋਂ, ਧਰਮ ਚੋਂ ਹੋਣ, ਬਾਬਾ ਜੀ ਸਭ ਨੂੰ ਦੇਖ ਰਹੇ ਨੇ, ਸਭ ਨੂੰ ਸੁਣ ਰਹੇ ਨੇ। ਸਬਰ ਇਮਤਿਹਾਨ, ਕਿਉਂਕਿ ਸਾਧ ਸੰਗਤ ਜੀ, ਜੇ ਕਦੀ ਇਮਤਿਹਾਨ ਪੈ ਰਿਹਾ ਹੋਵੇ ਨਾ, ਬਾਣੀ ਪੜ੍ਹਦਿਆਂ ਵੀ ਦੁੱਖ ਆ ਰਿਹਾ ਹੋਵੇ, ਬਾਣੀ ਪੜ੍ਹਨ ਵਾਲਿਆਂ ਤੇ ਦੁੱਖ ਕਈ ਵਾਰੀ ਜ਼ਿਆਦਾ ਆ ਜਾਂਦੇ ਨੇ। ਕਿਉਂ ਪਤਾ? ਕਿਉਂਕਿ ਜਿਹੜਾ ਬੱਚਾ ਬੜਾ ਸਟੱਡੀ ਕਰ ਰਿਹਾ ਹੋਵੇ ਨਾ, ਬੜਾ ਪੜ੍ਹ ਰਿਹਾ ਹੋਵੇ, ਕਈ ਟੀਚਰ ਨੂੰ ਹੁੰਦਾ ਹੈ ਕਿ ਇਹਦਾ ਟੈਸਟ ਲੈ ਕੇ ਦੇਖਾਂ, ਇਹ ਬੜਾ ਪੜ੍ਹ ਰਿਹਾ, ਇਹ ਕਿੰਨਾ ਕੁ ਪੱਕਾ ਹੋਇਆ, ਵੀ ਇਹਦੀ ਤਿਆਰੀ ਕਿੱਦਾਂ ਚੱਲ ਰਹੀ ਹੈ। ਉਹ ਬਾਬਾ ਜੀ ਸਾਡੇ ਟੈਸਟ ਲੈਂਦੇ ਨੇ ਕਈ ਵਾਰੀ। ਜੇ ਤੇ ਉਹ ਟੈਸਟ ਅਸੀਂ ਪਾਸ ਕਰ ਗਏ, ਪੜ੍ਹਨਾ ਨਾ ਛੱਡਿਆ, ਉਹ ਕਸ਼ਟ ਆਏ ਤੇ ਵੀ, ਤੇ ਸਾਧ ਸੰਗਤ ਜੀ ਫਿਰ ਵਾਰੇ ਨਿਆਰੇ ਹੋਣੇ ਆ। ਜੇ ਮਾੜਾ ਜਿਹਾ ਕਸ਼ਟ ਆ ਗਿਆ ਤੇ ਬਾਣੀ ਪੜ੍ਹਨੀ ਛੱਡਤੀ, ਗੁਟਕਾ ਉਹ ਰੱਖਤਾ ਜੀ ਬੰਨੇ, ਮੈਂ ਨਹੀਂ ਪੜ੍ਹਨੀ ਬਾਣੀ, ਮੇਰੇ ਤੇ ਤੇ ਦੁੱਖ ਆਈ ਜਾਂਦੇ ਨੇ, ਮੈਂ ਬਾਣੀ ਕਿਉਂ ਪੜ੍ਹਾਂ? ਫਿਰ ਗੱਲ ਨਹੀਂ ਬਣਨੀ। ਫਿਰ ਖੁਸ਼ੀ ਕਿੱਥੇ ਲੱਭਦੇ ਹੋ ਕਿ ਬਾਬਾ ਜੀ ਖੁਸ਼ ਹੋ ਜਾਣਗੇ? ਇੱਦਾਂ ਖੁਸ਼ੀਆਂ ਨਹੀਂ ਮਿਲਦੀਆਂ। ਕਿਉਂਕਿ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਕਾਫੀ ਦਿਨਾਂ ਤੋਂ ਮੈਸੇਜ, ਕਮੈਂਟ ਜਾਂ ਇੱਦਾਂ ਕਾਲਸ ਆਉਂਦੀਆਂ ਨੇ, ਤੇ ਇੱਕ ਚੀਜ਼ ਦਾਸ ਨੇ ਜਿਹੜੀ ਨੋਟ ਕੀਤੀ ਹੈ ਕਿ ਇਹ ਅਸੀਂ ਬੜਾ ਕਹਿੰਦੇ ਕਿ ਬਾਣੀ ਬੜੀ ਪੜ੍ਹੀ ਮੈਂ, ਚੁਪਹਿਰੇ ਵੀ ਕੱਟੇ, ਸਭ ਕੁਛ ਕੀਤਾ, ਸ਼ਹੀਦੀ ਦੇਗ ਵੀ ਕਰਾ ਲਈ, ਹੁਣ ਤੇ ਕਿਰਪਾ ਨਹੀਂ ਹੋਈ। ਸਾਧ ਸੰਗਤ ਜੀ, ਕਿਰਪਾ ਲੈਣ ਦੇ ਪਾਤਰ ਅਸੀਂ ਬਣਨਾ ਹੈ। ਕਿਵੇਂ ਬਣਨਾ ਹੈ? ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਸਾਡਾ ਕੰਮ ਬੀਜ ਬੀਜਣਾ ਹੈ। ਕਿਸਾਨ ਬੀਜ ਬੀਜਦਾ ਹੈ ਕਿ ਕਿਸਾਨ ਦੇ ਵਿੱਚ ਸ਼ਕਤੀ ਹੈ, ਕਿਸਾਨ ਦੇ ਵਿੱਚ ਸ਼ਕਤੀ ਹੈ ਕਿ ਉਹ ਉਹਨੂੰ ਅਗਲੇ ਦਿਨ ਹੀ ਜਾ ਕੇ ਵੱਡਾ ਕਰ ਦੇ ਤੇ ਉਹਦੇ ਚੋਂ ਫਲ ਪ੍ਰਾਪਤ ਕਰ ਲੇ। ਕਦੀ ਇੱਦਾਂ ਹੋਇਆ ਕਿ ਅੱਜ ਮੈਂ ਕਣਕ ਬੀਜਾਂ ਤੇ ਕੱਲ੍ਹ ਨੂੰ ਵੱਢ ਲਾਂ? ਕਿਸਾਨ ਦਾ ਸਬਰ ਹੈ, ਕਿਸਾਨ ਦੀ ਮਿਹਨਤ ਹੈ ਜਿਹੜੀ ਉਸ ਬੀਜ ਨੂੰ ਫਲ ਲਾਉਂਦੀ ਹੈ, ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਕਿਉਂਕਿ ਮਿਹਨਤ ਤੋਂ ਬਿਨਾਂ ਵੀ ਫਲ ਪ੍ਰਾਪਤ ਨਹੀਂ ਹੋਣਾ ਤੇ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਵੀ ਫਲ ਪ੍ਰਾਪਤ ਨਹੀਂ ਹੋਣਾ। ਸੋ ਇਸੇ ਤਰੀਕੇ ਨਾਲ ਜੋ ਅਸੀਂ ਬਾਣੀ ਪੜ੍ਹਦੇ ਹਾਂ, ਉਹ ਅਸੀਂ ਖੁਦ ਲਈ ਮਿਹਨਤ ਕਰ ਰਹੇ ਹਾਂ, ਅਸੀਂ ਗੁਰੂ ਸਾਹਿਬ ਨੂੰ ਖੁਸ਼ ਕਰਨਾ ਹੈ ਨਾ, ਵਡਿਆਈ ਕਰ ਰਹੇ ਹਾਂ। ਅੱਜ ਹੁਣ ਜੋ ਅਸੀਂ ਕਥਾ ਕਾ ਕਰ ਰਹੇ ਹਾਂ, ਬਾਬਾ ਦੀਪ ਸਿੰਘ ਜੀ ਦੀ ਵਡਿਆਈ ਹੈ, ਸ਼ਹੀਦ ਸਿੰਘਾਂ ਦੀ ਵਡਿਆਈ ਹੈ, ਗੁਰੂ ਸਾਹਿਬ ਦੀ ਉਸਤਤ ਹੈ ਕਿ ਗੁਰੂ ਸਾਹਿਬ ਸਾਡੇ ਤੇ ਖੁਸ਼ ਹੋ ਜਾਣ, ਸਾਨੂੰ ਬੋਲਣਾ ਆ ਜਾਵੇ, ਸਾਨੂੰ ਕੁਛ ਕਹਿਣਾ ਆ ਜਾਵੇ, ਸਮਝਾਉਣਾ ਆ ਜਾਵੇ। ਸੋ ਅਸੀਂ ਬਖਸ਼ਿਸ਼ ਦੇ ਪਾਤਰ ਬਣਨਾ ਹੈ। ਸੋ ਅਸੀਂ ਮਿਹਨਤ ਕਰਨੀ ਹੈ, ਵੱਧ ਤੋਂ ਵੱਧ ਬਾਣੀ ਪੜ੍ਹਨੀ ਹੈ। ਅਸੀਂ ਜੇ ਸ਼ਹੀਦੀ ਦੇਗ ਕਰਾਤੀ, ਉਹ ਇੱਕ ਬੀਜ ਬੀਜਿਆ ਹੈ। ਇਹ ਨਹੀਂ ਕਿ ਸ਼ਹੀਦੀ ਦੇਗ ਕਰਾਤੀ ਇੱਕ ਵਾਰੀ ਤੇ ਬਸ ਫਤਿਹ ਆ। ਨਹੀਂ, ਸ਼ਹੀਦੀ ਦੇਗ ਕਰਾਈ ਆ, ਡੇਲੀ ਅਰਦਾਸ ਵੀ ਕਰਨੀ ਹੈ, ਮੂਲ ਮੰਤਰ ਵੀ ਕਰਨਾ ਹੈ, ਗੁਰੂ ਮੰਤਰ ਦਾ ਜਾਪ ਵੀ ਕਰਨਾ ਹੈ।
ਕਿ ਅਸੀਂ ਜੇ ਹੋਸਪਿਟਲ, ਮਤਲਬ ਕਿ ਜਿੱਦਾਂ ਅਸੀਂ ਜਿਹਨੂੰ ਲੱਗਦਾ ਨਾ ਕਿ ਬਾਣੀ ਪੜ੍ਹਨੀ ਬੜੀ ਔਖੀ ਆ, ਕਿਹੜਾ ਬਵੇ ਅੱਧਾ ਘੰਟਾ ਘੰਟਾ ਬੜਾ ਔਖਾ ਹੈ। ਸਾਧ ਸੰਗਤ ਜੀ, ਹੋਸਪਿਟਲਾਂ 'ਚ ਗੇੜੇ ਕੱਢ ਆਇਆ ਕਰੋ। ਇੱਕ ਕਿਸੇ ਵੀ ਹੋਸਪਿਟਲ ਚਲੇ ਜਾਓ, ਭਰੇ ਪਏ ਨੇ, ਕੁਰਲਾ ਰਹੇ ਨੇ, ਬਹਿਣ ਨੂੰ ਜਗ੍ਹਾ ਨਹੀਂ, ਸੌਣ ਨੂੰ ਜਗ੍ਹਾ ਨਹੀਂ, ਥੱਲੇ ਭੁੰਜੇ ਲੰਮੇ ਪਏ ਨੇ, ਆਈ ਸੀ ਯੂ ਭਰੇ ਪਏ ਨੇ। ਫਿਰ ਪਤਾ ਲੱਗੂਗਾ ਕਿ ਬਾਣੀ ਪੜ੍ਹਨ ਲਈ ਬੜਾ ਟਾਈਮ ਹੈ, ਮਨ ਵੀ ਇਕਾਗਰ ਹੋਏਗਾ। ਇੱਕ ਵਾਰੀ ਮਹੀਨੇ 'ਚ ਜਾਇਆ ਕਰੋ, ਫਿਰ ਪਤਾ ਲੱਗੇਗਾ ਕਿ ਕਿਰਪਾ ਹੈ ਗੁਰੂ ਦੀ ਕਿ ਨਹੀਂ, ਸ਼ਹੀਦ ਸਿੰਘਾਂ ਦੀ ਕਿਰਪਾ ਹੈ ਕਿ ਨਹੀਂ ਹੈ। ਫਿਰ ਅਸੀਂ ਕਵਾਂਗੇ ਮਹਾਰਾਜ ਪੈਸੇ ਦੀ ਕਮੀ ਹੈ, ਮੰਨਦੇ ਹਾਂ, ਜ਼ਰੂਰਤ ਹੈ, ਪਰ ਜੇ ਸਰੀਰ ਤੰਦਰੁਸਤ ਹੈ ਨਾ, ਸਭ ਕੁਛ ਹੈ। ਇਸ ਬੜੇ ਪੈਸੇ ਵਾਲੇ ਨੇ ਜਿਨ੍ਹਾਂ ਦੇ ਸਰੀਰ ਤੰਦਰੁਸਤ ਨਹੀਂ, ਕੁਰਲਾਉਂਦੇ ਫਿਰਦੇ ਨੇ। ਪੈਸਾ ਕਦੇ ਸੁੱਖ ਨਹੀਂ ਦਿੰਦਾ। ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ, ਤੰਦਰੁਸਤੀ ਜ਼ਰੂਰੀ ਹੈ। ਹਮੇਸ਼ਾ ਅਰਦਾਸ ਕਰਨੀ, ਪਾਤਸ਼ਾਹ ਜੀ ਮਿਹਰ ਕਰੋ, ਤੰਦਰੁਸਤੀ ਬਖਸ਼ੋ ਸਾਰੇ ਪਰਿਵਾਰ ਨੂੰ। ਤੇ ਗੁਰੂ ਸਾਹਿਬ ਦੇ ਉੱਤੇ ਭਰੋਸਾ ਰੱਖਣਾ, ਸ਼ਹੀਦ ਸਿੰਘਾਂ ਦੇ ਉੱਪਰ ਭਰੋਸਾ ਰੱਖਣਾ ਕਿ ਸ਼ਹੀਦ ਸਿੰਘੋ ਮੈਨੂੰ ਪਤਾ ਹੈ ਤੁਸੀਂ ਮੇਰੇ ਨਾਲ ਹੋ, ਗੁਰੂ ਸਾਹਿਬ ਮੈਨੂੰ ਪਤਾ ਹੈ ਤੁਸੀਂ ਮੇਰੇ ਨਾਲ ਹੋ। ਸਦਾ ਅੰਗ ਸੰਗੇ ਅਭੰਗਮ ਵਿਭੂਤੇ, ਸਦਾ ਅੰਗ ਸੰਗ ਰਹਿੰਦੇ ਨੇ ਮਹਾਰਾਜ। ਰਹਿੰਦੇ ਕਿਹਨਾਂ ਦੇ ਨਾਲ ਨੇ? ਹੁਣ ਮੈਂ ਨਹਾ ਕੇ ਨਹੀਂ ਗਿਆ, ਮੈਂ ਪਾਠ ਨਹੀਂ ਕੀਤਾ, ਬਾਣੀ ਨਹੀਂ ਪੜ੍ਹੀ, ਨਾ ਸਿਮਰਨ ਕੀਤਾ, ਨਾ ਅੰਮ੍ਰਿਤ ਵੇਲਾ ਸਾਂਭਿਆ, ਕਿ ਮੇਰੇ ਨਾਲ ਗੁਰੂ ਸਾਹਿਬ ਨੇ? ਨਹੀਂ, ਗੁਰੂ ਸਾਹਿਬ ਉਹਨਾਂ ਨਾਲ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਉੱਠਦਿਆਂ ਕਿਹਾ ਹੋਵੇ, ਧੰਨ ਗੁਰੂ ਰਾਮਦਾਸ, ਨਾ ਕਰੀਂ ਕਿਸੇ ਦਾ ਮੁਹਤਾਜ, ਰੱਖੀਂ ਗਰੀਬ ਦੀ ਲਾਜ। ਉਹਦੇ ਨਾਲ ਨੇ ਜਿਹਨੇ ਪਹਿਲਾ ਸ਼ਬਦ ਹੀ ਗੁਰੂ ਦੀ ਉਸਤਤ 'ਚ ਕੱਢਿਆ ਹੋਵੇ, ਉੱਠਦਿਆਂ ਹੀ ਕਹਿ ਕਿਹਾ ਹੋਵੇ ਵਾਹਿਗੁਰੂ ਵਾਹਿਗੁਰੂ, ਉੱਠਦਿਆਂ ਹੀ ਕਿਹਾ ਹੋਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉੱਠਦਿਆਂ ਹੀ ਭਲਾ ਮੰਗਿਆ ਹੋਵੇ। ਸਾਧ ਸੰਗਤ ਜੀ, ਇਹ ਜੋ ਅਸੀਂ ਡੇਲੀ ਵਿਚਾਰਾਂ ਸਾਂਝੀਆਂ ਕਰਦੇ ਹਾਂ, ਇਹ ਮਹਾਂਪੁਰਸ਼ਾਂ ਦੇ ਜੀਵਨ ਚੋਂ ਨੇ, ਇਹ ਸੰਗਤ ਦੇ ਕੀਤੇ ਹੋਏ ਪ੍ਰੈਕਟੀਕਲ ਨੇ। ਜੇ ਸ਼ਹੀਦੀ ਦੇਗ ਨਾਲ ਕਿਰਪਾ ਹੁੰਦੀ ਹੈ ਤੇ ਹੁੰਦੀ ਹੈ, ਜ਼ਰੂਰ ਹੁੰਦੀ ਹੈ। ਸੰਗਤ ਦੀ ਸੰਗਤ ਦੇ ਨਾਲ ਵਾਪਰੀਆਂ ਨੇ, ਪ੍ਰੈਕਟੀਕਲ ਸੰਗਤ ਨੇ ਕੀਤਾ ਹੋਇਆ। ਜੇ ਸੇਵਾ ਨਾਲ ਬਰਕਤ ਬਖਸ਼ਿਸ਼ਾਂ ਹੁੰਦੀਆਂ ਨੇ ਤੇ ਹੁੰਦੀਆਂ ਨੇ। ਵੱਧ ਤੋਂ ਵੱਧ ਸੇਵਾ ਕਰ ਸਕਦੇ ਆ ਤੁਸੀਂ। ਸਾਧ ਸੰਗਤ ਜੀ, ਇੱਕ ਸੇਵਾ ਐਸੀ ਹੈ ਬਹੁਤੀ ਸੰਗਤ ਨੂੰ ਨਹੀਂ ਪਤਾ। ਮੰਨ ਲਓ ਕਿ ਕੋਈ ਗੁਰਸਿੱਖ ਹੈ ਪਰ ਕੋਰਾ ਅਨਪੜ੍ਹ ਹੈ, ਬਾਣੀ ਪੜ੍ਹਨੀ ਨਹੀਂ ਆਉਂਦੀ, ਵਾਹਿਗੁਰੂ ਮੂਲ ਮੰਤਰ ਬਸ ਕਹਿਣਾ ਆਉਂਦਾ ਹੈ, ਹੋਰ ਵਧੇਰੇ ਬਾਣੀ ਪੜ੍ਹਨੀ ਨਹੀਂ ਆਉਂਦੀ, ਉਹ ਫਿਰ ਕਿਵੇਂ, ਕੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਹੀ ਨਹੀਂ ਸਕੇਗਾ ਕਦੀ? ਹੁਣ ਕਿਸੇ ਵੀ ਕਾਰਨ ਕਰਕੇ ਕੋਈ ਨਹੀਂ ਪੜ੍ਹ ਸਕਿਆ, ਅਤੇ ਉਮਰ ਵੀ ਬੁਢੇਪੇ 'ਚ ਆ ਗਈ ਹੈ, ਚਾਲੀ ਪੰਤਾਲੀ ਸਾਲ, ਕਿ ਹੁਣ ਉਹ ਨਹੀਂ ਸਕੂਲ ਜਾ ਸਕਦਾ, ਫਿਰ ਕਿਵੇਂ ਉਹ ਬਾਣੀ ਪੜ੍ਹੇ? ਕੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਦੀ ਦਰਸ਼ਨ ਕਰੇਗਾ ਹੀ ਨਹੀਂ? ਫਿਰ ਉਹ ਕੀ ਕਰੇ, ਕਿਹੜੀ ਸੇਵਾ ਕਰੇ ਕਿ ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣ ਉਹਨੂੰ? ਸਾਧ ਸੰਗਤ ਜੀ, ਸੁੱਚਾ ਕੱਪੜਾ, ਸੁੱਚਾ ਵਸਤਰ ਲੈਣਾ ਇੱਕ, ਬਿਲਕੁਲ ਸੁੱਚਾ। ਕੀ ਕਰਨਾ ਹੈ? ਚੌਦਾਂ ਸੌ ਤੀਹ ਅੰਗ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਡੇਲੀ ਪੰਜ ਅੰਗ ਉਸ ਵਸਤਰ ਦੇ ਨਾਲ ਸਾਫ਼ ਕਰਨੇ ਸ਼ੁਰੂ ਕਰ ਦਿਓ। ਆਪਣਾ ਮੂੰਹ ਸਜਾ ਕੇ, ਮੂੰਹ ਬੰਨ੍ਹ ਕੇ ਕਿਸੇ ਕੱਪੜੇ ਨਾਲ ਸਾਫ਼, ਮਤਲਬ ਆਪਣੀ ਹਵਾੜ, ਆਪਣੀ ਭਾਫ ਪਵੇ ਨਾ ਮਹਾਰਾਜ ਤੇ, ਕਿਉਂਕਿ ਉਹ ਪ੍ਰਤੱਖ ਹਾਜ਼ਰ ਨੇ। ਜਿਹੜੇ ਬੰਦਗੀ ਵਾਲੇ ਨੇ ਨਾ, ਉਹ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ। ਪ੍ਰਤੱਖ ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਹੁੰਦੇ ਨੇ। ਸਾਡੇ ਵਰਗਿਆਂ ਨੂੰ ਤੇ ਇੱਕ ਕਿਤਾਬ ਲੱਗਦੀ ਹੈ। ਸੋ ਇੱਦਾਂ ਮਤਲਬ ਉਹ ਅੰਗ ਜਿਹੜਾ ਇੱਕ ਇੱਕ ਅੰਗ ਸਾਫ਼ ਕਰਨਾ, ਜਿਵੇਂ ਗੁਰੂ ਨਾਨਕ ਪਾਤਸ਼ਾਹ ਦੇ ਅਸੀਂ ਚਰਨ ਸਾਫ਼ ਕਰ ਰਹੇ ਹੋਈਏ। ਸੋ ਪ੍ਰੇਮ ਦੇ ਨਾਲ ਜੋ ਹੁੰਦਾ ਤੁਹਾਨੂੰ ਮੂਲ ਮੰਤਰ ਪੜ੍ਹੀ ਜਾਣਾ, ਨਾਲ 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 ਦਰਸ਼ਨ ਕਰੀ ਜਾਣੇ। ਐਸੀ ਬਖਸ਼ਿਸ਼ ਹੋਏਗੀ, ਐਸੀ ਕਿਰਪਾ ਹੋਏਗੀ ਨਾ, ਜਿਹੜੀ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ। ਸਾਧ ਸੰਗਤ, ਐਸੀ ਕਿਰਪਾ ਹੋਏਗੀ। ਇਹ ਸੇਵਾ ਬੜੀ ਵੱਡੀ ਹੈ। ਜਿਨ੍ਹਾਂ ਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਉਹ ਇਹ ਸੇਵਾ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਵੀ ਹੋਣਗੇ। ਇੱਕ ਦਿਨ ਉਹ ਆਏਗਾ, ਪ੍ਰਤੱਖ ਗੁਰੂ ਨਾਨਕ ਦੇ ਦਰਸ਼ਨ ਵਿੱਚ ਆਉਣਗੇ। ਪ੍ਰੈਕਟੀਕਲ ਕਰਕੇ ਦੇਖੋ ਸਾਧ ਸੰਗਤ। ਸੋ ਹੋਰ ਬਾਣੀ ਪੜ੍ਹਨੀ, ਮੂਲ ਮੰਤਰ ਦੇ ਜਾਪ ਕਰਨੇ, ਕਿਉਂਕਿ ਤਾਂ ਹੀ ਮੂਲ ਮੰਤਰ ਦਾ ਮਹਾਰਾਜ ਨੇ, ਮਹਾਰਾਜ ਨੂੰ ਸਾਰਾ ਕੁਛ ਪਤਾ ਸੀ ਵੀ ਮੇਰੇ ਸਿੱਖ ਬੜੇ ਪੜ੍ਹੇ ਲਿਖੇ ਹੋਣਗੇ, ਪਰ ਕੁਛ ਕੋਈ ਇੱਦਾਂ ਦਾ ਵੀ ਹੋਏਗਾ ਜਿਹੜਾ ਵਿਚਾਰਾ ਪੜ੍ਹਿਆ ਹੀ ਨਾ ਹੋਵੇ, ਅਨਪੜ੍ਹ ਹੋਵੇ, ਘਰ ਦੀ ਹਾਲਾਤ ਕਰਕੇ ਜਦੋਂ ਕੋਈ ਪੜ੍ਹਿਆ ਨਾ ਗਿਆ ਹੋਵੇ, ਕਿਸੇ ਵੀ ਕਾਰਨ ਕਰਕੇ ਪੜ੍ਹਿਆ ਨਾ ਗਿਆ ਹੋਵੇ, ਕੀ ਉਹ ਕਦੀ ਬਾਣੀ ਪੜ੍ਹੂਗਾ ਹੀ ਨਹੀਂ? ਉਹ ਫਿਰ ਕਿੱਦਾਂ ਮੈਨੂੰ ਯਾਦ ਕਰੂਗਾ, ਕਿੱਦਾਂ ਮੇਰੇ ਨੇੜੇ ਨਜ਼ਦੀਕ ਆਏਗਾ? ਮਹਾਰਾਜ ਨੇ ਫਿਰ ਗੁਰੂ ਮੰਤਰ ਦੇ ਦਿੱਤਾ, ਮੂਲ ਮੰਤਰ ਦੇ ਦਿੱਤਾ ਕਿ ਇਹ ਜਪ ਲਿਓ। ਜਿੱਦਾਂ ਕੋਈ ਮੂਲ ਮੰਤਰ ਦਾ ਜਾਪ ਕਰਦਾ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੁੱਲ ਬਾਣੀ ਦਾ ਉਹਨੂੰ ਫਲ ਮਿਲ ਜਾਂਦਾ। ਪਰ ਜਪਣਾ ਕਿਵੇਂ ਆ, ਗੱਲ ਉਹਦੇ ਤੇ ਆ। ਅਸੀਂ ਬੜੇ ਚਿਰ ਤੋਂ ਜਪਦੇ ਆ ਰਹੇ ਹਾਂ। ਸਾਧ ਸੰਗਤ ਜੀ, ਜਪਣਾ ਇੱਦਾਂ ਹੈ ਕਿ ਗੁਰੂ ਮਹਾਰਾਜ ਨੂੰ ਪ੍ਰਵਾਨ ਹੋ ਜਾਵੇ। ਜਿਵੇਂ ਦਾਸ ਡੇਲੀ ਸਾਂਝੀਆਂ ਕਰਦਾ ਹੈ ਆਪ ਜੀ ਦੇ ਨਾਲ ਕਿ ਜਲ ਜ਼ਰੂਰ ਕੋਲ ਰੱਖਣਾ ਜਦੋਂ ਵੀ ਜਾਪ ਕਰਨਾ, ਜਲ ਛਕਣਾ ਵੀ ਹੈ, ਪਰਿਵਾਰਕ ਮੈਂਬਰਾਂ ਨੂੰ ਵੀ ਛਕਾਉਣਾ ਹੈ, ਘਰ ਦੇ ਵਿੱਚ ਬਰਕਤ ਆਏਗੀ, ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ ਸਾਧ ਸੰਗਤ। ਸੋ ਇੱਕ ਚੀਜ਼ ਹੋਰ, ਜਗ੍ਹਾ ਜਗ੍ਹਾ ਤੇ ਜਾ ਕੇ ਨੱਕ ਰਗੜਨ ਵਾਲੇ ਉਹ ਵੀ ਕਦੀ ਬਖਸ਼ਿਸ਼ ਦੇ ਪਾਤਰ ਨਹੀਂ ਬਣਦੇ, ਜਿਨ੍ਹਾਂ ਦਾ ਭਰੋਸਾ ਹੀ ਡੋਲਦਾ ਰਹਿੰਦਾ ਹੈ।
ਨਾ ਗੁਰੂ 'ਤੇ ਭਰੋਸਾ ਆ, ਨਾ ਉਹਨਾਂ ਨੂੰ ਮਾਤਾ 'ਤੇ ਭਰੋਸਾ। ਮੰਦਰ 'ਚ ਵੀ ਜਾਏ, ਮਸਜਿਦ 'ਚ ਵੀ ਚਲੇ ਗਏ, ਚਰਚ ਵਿੱਚ ਵੀ ਚਲੇ ਗਏ ਤੇ ਕਹਿਣਗੇ ਪਰਮਾਤਮਾ ਸਾਂਝਾ ਏ, ਅਸੀਂ ਸਾਰਿਆਂ ਨੂੰ ਮੰਨਦੇ ਹਾਂ ਜੀ। ਕਦੀ ਇੱਦਾਂ ਹੋਇਆ ਜਿਹੜਾ ਸਾਰਿਆਂ ਨੂੰ ਮੰਨਦਾ ਹੋਵੇ ਫਿਰ ਉਹ ਇੱਕ ਜਗ੍ਹਾ ਜਾਏਗਾ ਕਿ ਸਾਰੀ ਜਗ੍ਹਾ 'ਤੇ ਉਹੀ ਚੀਜ਼ ਹੈ, ਤੇ ਫਿਰ ਮੈਂ ਇੱਕ ਜਗ੍ਹਾ 'ਤੇ ਕਿਉਂ ਨਾ ਜਾਵਾਂ? ਜੇ ਚਰਚ 'ਚ ਗਿਆ ਏ, ਪਰਮਾਤਮਾ ਤਾਂ ਇੱਕ ਹੈ ਨਾ, ਫਿਰ ਚਰਚ 'ਚ ਹੀ ਜਾਵੇ। ਜਿਹੜਾ ਗੁਰਦੁਆਰੇ ਵੀ ਗਿਆ ਹੈ, ਚਰਚ 'ਚ ਵੀ ਗਿਆ ਹੈ, ਮੰਦਰ 'ਚ ਵੀ ਗਿਆ, ਮਸਜਿਦ 'ਚ ਵੀ ਗਿਆ ਹੈ, ਬਾਬਿਆਂ ਦੇ ਡੇਰਿਆਂ 'ਤੇ ਵੀ ਜਾ ਆਇਆ। ਜੇ ਅਸੀਂ ਸਾਰਿਆਂ ਨੂੰ ਮੰਨਦੇ ਹਾਂ, ਇੱਦਾਂ ਨਹੀਂ ਹੁੰਦਾ। ਜਿਹੜਾ ਇੱਦਾਂ ਕਹਿੰਦਾ ਹੈ ਨਾ, ਉਹ ਸਭ ਤੋਂ ਝੂਠਾ ਹੁੰਦਾ ਹੈ, ਕਿਉਂਕਿ ਜਿਹੜੇ ਸਾਰਿਆਂ ਨੂੰ ਮੰਨਦੇ ਉਹ ਕਿਸੇ ਦੇ ਨਹੀਂ ਹੁੰਦੇ। ਕਹਿੰਦੇ ਨਾ, ਜਿਹੜਾ ਸਾਰਿਆਂ ਦਾ ਹੋਵੇ ਉਹ ਕਿਸੇ ਦਾ ਨਹੀਂ ਹੁੰਦਾ। ਅਸੀਂ ਇੱਕ ਦੇ ਬਣਨਾ ਆ, ਇੱਕ ਦੇ ਨਾਲ ਜੁੜ ਜਾਓ, ਕਦਰ ਹੋਏਗੀ। ਦਾ ਥਾਂ ਥਾਂ 'ਤੇ ਕਹਿੰਦੇ ਜਾਣ ਵਾਲਿਆਂ ਦੀ ਕਦਰ ਨਹੀਂ ਹੁੰਦੀ। ਜਿਹੜਾ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਹੋਵੇ, ਕਹਿੰਦੇ ਭੁੱਖਾ ਰਹਿ ਜਾਂਦਾ ਏ। ਫਿਰ ਅਸੀਂ ਵੀ ਤਾਂ ਭੁੱਖੇ ਹੀ ਰਹਿਣਾ ਹੈ। ਅਸੀਂ ਉੱਥੇ ਵੀ ਮੱਥਾ ਟੇਕ ਲਿਆ, ਉੱਥੇ ਵੀ ਮੱਥਾ ਟੇਕ ਲਿਆ, ਉੱਥੇ ਵੀ ਟੇਕ ਲਿਆ, ਇੱਕ ਦੇ ਤੇ ਨਾ ਨਾ ਹੋਏ। ਜਿਹੜਾ ਇੱਕ ਦਾ ਹੁੰਦਾ ਹੈ, ਕਦਰ ਉਹਦੀ ਉਹ ਪੈਂਦੀ ਆ, ਉਹੀ ਬਖਸ਼ਿਸ਼ਾਂ ਦਾ ਪਾਤਰ ਬਣਦਾ ਆ। ਮੈਂ ਨਹੀਂ ਕਹਿੰਦਾ ਕਿ ਚਰਚ 'ਚ ਨਾ ਜਾਓ, ਮਸਜਿਦ 'ਚ ਨਾ ਜਾਓ, ਮੰਦਰ 'ਚ ਨਾ ਜਾਓ, ਜਿੱਥੇ ਵੀ ਜਾਓ ਇੱਕ ਦੇ ਬਣ ਜਾਓ ਬਸ, ਕਿਉਂਕਿ ਪਰਮਾਤਮਾ ਇੱਕ ਹੈ, ਆਪੇ ਤਾਂ ਕਹਿੰਦਾ। ਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਜੋ ਬਾਣੀ ਹੈ, ਉਹ ਤੇ ਸ਼ੁਰੂ ਹੀ ਇੱਕ ਤੋਂ ਹੁੰਦੀ ਹੈ ਕਿ ਪਰਮਾਤਮਾ ਇੱਕ ਹੈ, ਇੱਕ ਹੈ ਤੇ ਇੱਕ ਦੇ ਪੁਜਾਰੀ ਅਸੀਂ ਬਣਨਾ ਹੈ, ਥਾਂ ਥਾਂ ਤੇ ਨਹੀਂ ਭਟਕਣਾ। ਤੇ ਸਾਧ ਸੰਗਤ, ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਦਸ ਰੁਪਈਏ ਦਾ ਮੱਥਾ ਟੇਕਿਆ ਸੀ, ਦਸ ਰੁਪਏ ਰੱਖੇ। ਕਦੀ ਤੁਸੀਂ ਇੱਦਾਂ ਆਪਣੀ ਜੀਵਨ ਦੇ ਵਿੱਚ ਦੇਖਿਆ ਕਿ ਉਹ ਦਸ ਰੁਪਈਏ ਰੱਖ ਕੇ ਚੁੱਕ ਲਏ ਹੋਣ? ਨਹੀਂ ਨਾ ਦੇਖਿਆ। ਕਦੀ ਕੋਈ ਸੰਗਤ ਹੈ ਰੁਮਾਲਾ ਸਾਹਿਬ ਭੇਟਾ ਕਰਦੀ ਹੈ ਗੁਰੂ ਸਾਹਿਬ ਦੇ ਅੱਗੇ, ਕਦੀ ਦੇਖਿਆ ਕਿ ਉਹ ਰੁਮਾਲਾ ਰੱਖ ਕੇ ਚੁੱਕ ਲਿਆ ਹੋਵੇ? ਕੋਈ ਛਤਰ ਭੇਟਾ ਕਰਦਾ ਹੈ ਗੁਰੂ ਸਾਹਿਬ ਨੂੰ, ਕਦੀ ਦੇਖਿਆ ਕੋਈ ਉਹ ਛਤਰ ਇੱਕ ਵਾਰੀ ਭੇਟਾ ਕਰਕੇ ਚੁੱਕ ਕੇ ਘਰ ਲਿਆ ਜੇ? ਨਹੀਂ ਦੇਖਿਆ, ਕਿਉਂਕਿ ਇੱਦਾਂ ਕਦੀ ਹੁੰਦਾ ਹੀ ਨਹੀਂ। ਜਿਹੜੀ ਚੀਜ਼ ਗੁਰੂ ਸਾਹਿਬ ਦੇ ਅੱਗੇ ਇੱਕ ਵਾਰੀ ਭੇਟਾ ਹੋ ਗਈ, ਫਿਰ ਅਸੀਂ ਕਦੀ ਚੁੱਕਦੇ ਨਹੀਂ। ਪਰ ਇਹ ਸਾਡਾ ਸਿਰ ਹੈ ਜੋ ਅਸੀਂ ਡੇਲੀ ਮੱਥਾ ਟੇਕੀ ਵੀ ਜਾਂਦੇ ਹਾਂ, ਚੁੱਕੀ ਵੀ ਜਾਂਦੇ ਹਾਂ, ਟੇਕੀ ਵੀ ਜਾਂਦੇ ਹਾਂ, ਚੁੱਕੀ ਵੀ ਜਾਂਦੇ ਹਾਂ ਤੇ ਥਾਂ ਥਾਂ ਰਗੜੀ ਵੀ ਜਾਂਦੇ ਹਾਂ, ਕਿਉਂਕਿ ਸਾਨੂੰ ਸਮਝ ਨਹੀਂ ਆਈ, ਸਾਨੂੰ ਸੋਝੀ ਨਹੀਂ ਆਈ ਕਿ ਅਸੀਂ ਇੱਕ ਦੇ ਬਣਨਾ ਆ। ਮਹਾਰਾਜ ਨੇ ਸਾਨੂੰ ਇੱਕ ਦੇ ਨਾਲ ਜੋੜਿਆ, ਇੱਕ ਤੋਂ ਬਾਣੀ ਸ਼ੁਰੂ ਹੁੰਦੀ ਹੈ। ਸੋ ਇੱਕ ਦੇ ਬਣਨਾ ਤਾਂ ਹੀ ਸਾਡੀ ਕਦਰ ਪਏਗੀ, ਤੇ ਸਾਡੀ ਕਦਰ ਵੀ ਗੁਰੂ ਦੇ ਨਾਲ ਹੈ। ਵੱਧ ਤੋਂ ਵੱਧ ਬਾਣੀ ਪੜ੍ਹਨੀ। ਰਹੀ ਗੱਲ ਰੋਗਾਂ ਦੀ, ਕਸ਼ਟਾਂ ਦੀ, ਤੇ ਜਿਹੜੇ ਕਸ਼ਟ ਨੇ ਸਾਡੇ ਉੱਤੇ, ਸਰੀਰਕ ਕਸ਼ਟ ਨੇ, ਆਤਮਿਕ ਕਸ਼ਟ ਨੇ। ਹੁਣ ਡਿਪਰੈਸ਼ਨ ਹੈ ਜੋ ਸਭ ਤੋਂ ਵੱਡਾ, ਜਿਹਦੀ ਕੋਈ ਮੈਡੀਸਨ ਹੀ ਨਹੀਂ ਬਣੀ। ਤੁਸੀਂ ਕੀ ਸੋਚਦੇ ਆ, ਡਾਕਟਰ ਕੋਲ ਗਏ, ਡਾਕਟਰ ਨੇ ਤੁਹਾਨੂੰ ਦਵਾਈ ਦੇ ਦਿੱਤੀ, ਕੀ ਉਹ ਦਵਾਈ ਤੁਹਾਨੂੰ ਡਿਪਰੈਸ਼ਨ ਦੀ ਦੇ ਰਹੀ? ਕਿਉਂਕਿ ਡਿਪਰੈਸ਼ਨ ਦੀ ਦਵਾਈ ਹੈ ਹੀ ਨਹੀਂ। ਕਹਿੰਦੇ ਕੈਂਸਰ ਬੜਾ ਭਿਆਨਕ ਰੋਗ ਹੈ ਜੀ।
ਕੈਂਸਰ ਵਰਗਾ ਰੋਗ ਨਹੀਂ ਕਿ ਇਹਦਾ ਇਲਾਜ ਹੀ ਨਹੀਂ ਉਹਦਾ, ਪਰ ਕੈਂਸਰ ਦੇ ਰੋਗ ਤੇ ਠੀਕ ਹੋਏ ਨੇ। ਜਿਹੜੇ ਕੈਂਸਰ ਤੋਂ ਪੀੜਤ ਨੇ ਬੜੇ ਲੋਕੀ ਠੀਕ ਹੋਏ ਨੇ, ਪਰ ਇਹ ਡਿਪਰੈਸ਼ਨ ਐਸੀ ਚੀਜ਼ ਹੈ ਜਿਹਦੀ ਅਜੇ ਤੱਕ ਦਵਾਈ ਨਹੀਂ ਬਣੀ, ਕੋਈ ਠੀਕ ਨਹੀਂ ਕਰ ਸਕਦਾ ਤੁਹਾਨੂੰ। ਜਿੰਨੀਆਂ ਮਰਜ਼ੀ ਦਵਾਈਆਂ ਖਾ ਲਓ, ਦੇਸੀ ਹਕੀਮਾਂ ਕੋਲ ਚੱਲ ਜਾਓ, ਡਿਪਰੈਸ਼ਨ ਐਸੀ ਚੀਜ਼ ਹੈ ਜਿਹਦਾ ਇਲਾਜ ਹੀ ਨਹੀਂ, ਨਾ ਕੋਈ ਡਾਕਟਰ ਠੀਕ ਕਰ ਸਕਦਾ, ਨਾ ਕੋਈ ਵੈਦ, ਨਾ ਕੋਈ ਹਕੀਮ। ਡਿਪਰੈਸ਼ਨ ਨੂੰ ਤੁਸੀਂ ਆਪ ਠੀਕ ਕਰ ਸਕਦੇ ਆ। ਜਿਹੜਾ ਇਨਸਾਨ ਗੁਰਬਾਣੀ ਪੜ੍ਹਦਾ ਏ ਉਹ ਕਦੀ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੋ ਸਕਦਾ। ਜਿਹੜਾ ਗੁਰਸਿੱਖ ਗੁਰਬਾਣੀ ਪੜ੍ਹਦਾ ਹੈ ਜਾਂ ਕੋਈ ਵੀ ਇਨਸਾਨ ਕਿਸੇ ਵੀ ਧਰਮ ਤੋਂ ਹੋਵੇ, ਬਾਣੀ ਨਾਲ ਜੁੜਿਆ ਹੋਵੇ, ਕਦੀ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੋ ਸਕਦਾ, ਕਿਉਂਕਿ ਇਹਦਾ ਆਤਮਿਕ ਤੌਰ 'ਤੇ ਇੰਨਾ ਸਟਰੋਂਗ ਹੋ ਜਾਂਦਾ ਹੈ ਨਾ, ਡਿਪਰੈਸ਼ਨ ਕੀ ਹੁੰਦਾ ਉਹਨੂੰ ਪਤਾ ਹੀ ਨਹੀਂ। ਸੋ ਜਿਹੜੀਆਂ ਇਹ ਦਵਾਈਆਂ ਤੁਹਾਨੂੰ ਦੇ ਦਿੰਦੇ ਨਾ ਡਿਪਰੈਸ਼ਨ ਦੀਆਂ, ਉਹ ਨੀਂਦ ਦੀਆਂ ਗੋਲੀਆਂ ਦਿੰਦੇ ਨੇ, ਤੁਹਾਨੂੰ ਨੀਂਦ ਆ ਜਾਂਦੀ ਆ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਡਿਪਰੈਸ਼ਨ ਠੀਕ ਹੋ ਗਿਆ। ਸੋ ਸਾਧ ਸੰਗਤ, ਬਾਣੀ ਪੜ੍ਹਨਿਆਂ ਆਤਮਿਕ ਰੋਗ ਵੀ ਠੀਕ ਹੋਣਗੇ, ਮਾਨਸਿਕ ਰੋਗ ਵੀ ਠੀਕ ਹੋਣਗੇ। ਬਸ ਬਾਣੀ ਤੇ ਭਰੋਸਾ, ਬਸ ਬਾਣੀ ਤੇ ਭਰੋਸਾ। ਮੇਰੇ ਹਰੇਕ ਵੀਡੀਓ 'ਚ ਮੈਂ ਆਪ ਦੇ ਨਾਲ ਸਾਂਝਾ ਕਰਦਾ ਕਿ ਜਿੰਨਾ ਚਿਰ ਭਰੋਸਾ ਨਹੀਂ ਹੈ, ਚਾਹੇ ਤੁਸੀਂ ਜਿੰਨੀ ਮਰਜ਼ੀ ਬਾਣੀ ਪੜ੍ਹ ਲਓ, ਜਿੰਨੇ ਮਰਜ਼ੀ ਮੱਥੇ ਰਗੜ ਲਓ, ਜਿੱਥੇ ਮਰਜ਼ੀ ਚਲੇ ਜਾਓ, ਜਿੰਨੀਆਂ ਮਰਜ਼ੀ ਯਾਤਰਾਵਾਂ ਕਰ ਲਓ, ਭਰੋਸੇ ਤੋਂ ਬਿਨਾਂ ਭਲਾ ਨਹੀਂ ਜੇ ਹੋਣਾ, ਭਰੋਸੇ ਤੋਂ ਬਿਨਾਂ ਕੁਛ ਪ੍ਰਾਪਤ ਨਹੀਂ ਹੋਣਾ, ਕੋਈ ਲਾਭ ਨਹੀਂ ਹੋਣਾ। ਵੱਧ ਭਰੋਸਾ ਕਰਨਾ ਇੱਕ ਤੇ ਗੁਰੂ ਸਾਹਿਬ ਤੇ, ਸ਼ਹੀਦ ਸਿੰਘਾਂ ਤੇ, ਬਾਬਾ ਦੀਪ ਸਿੰਘ ਤੇ, ਇੱਕ ਦੇ ਹੋ ਜੋ, ਕਦਰ ਹੀ ਕਦਰ ਹੈ, ਭਲਾ ਹੀ ਭਲਾ ਹੈ, ਬਖਸ਼ਿਸ਼ਾਂ।
ਖਾਸ ਮਕਸਦ ਹੈ ਤੇ ਚਾਹੁੰਦੇ ਹੋ ਕਿ ਅੜਿਆ ਹੋਇਆ ਕਾਰਜ ਸਿੱਧ ਹੋਵੇ, ਇੱਕ ਸਮਾਂ ਰੱਖ ਲਓ ਅੰਮ੍ਰਿਤ ਵੇਲੇ ਦਾ, ਕੋਈ ਵੀ ਪੰਜ ਵਜੇ, ਚਾਰ ਵਜੇ, ਤਿੰਨ ਵਜੇ, ਸੂਰਜ ਚੜ੍ਹਨ ਤੋਂ ਪਹਿਲਾਂ ਤੇ ਜਾਪ ਸ਼ੁਰੂ ਕਰਨਾ।
ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੇ ਕਾਰਜ ਕਿਵੇਂ ਸਿੱਧ ਹੋ ਗਏ। ਕਾਰਜ ਸਿੱਧੀ ਵਾਸਤੇ ਬਾਣੀ ਪੜ੍ਹਨੀ। ਅਸੀਂ ਵਹਿਮਾਂ ਭਰਮਾਂ 'ਚ ਨਹੀਂ ਪੈਣਾ, ਕਿਉਂਕਿ ਸਾਧ ਸੰਗਤ ਜੀ ਕੋਸੇ ਕਦੀ ਵਹਿਮਾਂ ਭਰਮਾਂ 'ਚ ਨਹੀਂ ਪੈਂਦਾ, ਪਰ ਜੋ ਚੀਜ਼ਾਂ ਗੁਰੂ ਪਾਤਸ਼ਾਹ ਨੇ ਸ਼ੁਰੂ ਕੀਤੀਆਂ, ਗੁਰੂ ਸਾਹਿਬ ਨੇ ਪੰਜ ਸਿੰਘਾਂ ਨੂੰ ਬੜੀ ਮਹਾਨਤਾ ਦਿੱਤੀ ਹੈ।
ਇਹ ਜਿੰਨਾ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਆ, ਇੱਕ ਸੌ ਅੱਠ ਮਣਕਿਆਂ ਵਾਲੀ ਮਾਲਾ ਲੈ ਲੈਣੀ ਤੇ ਜਾਪ ਕਰਨਾ ਨਿਰੰਤਰ ਬਿਨਾਂ ਨਾਗੇ ਦੇ, ਤੇ ਦੇਖਣਾ ਕੈਸੀ ਬਰਕਤ ਹੈ ਇਸ ਮੰਤਰ ਦੇ ਵਿੱਚ।
ਪੰਜਾਂ ਸਿੰਘਾਂ ਕੋਲੋਂ ਅਰਦਾਸ ਕਰਵਾਉਣੀ, ਕੋਈ ਵੀ ਕੰਮ ਅੜ ਜਾਵੇ ਇੱਕ ਤੇ ਸ਼ਹੀਦੀ ਦੇਗ ਕਰਾਉਣੀ ਜ਼ਰੂਰੀ ਜ਼ਰੂਰੀ ਹੈ।
ਬੜੇ ਬਾਬੇ ਨੇ ਮੰਤਰ ਲਿਖ ਕੇ ਦੇ ਦੇਣਗੇ ਤੁਹਾਨੂੰ, ਆਹ ਮੰਤਰ ਦਾ ਜਾਪ ਕਰੋ, ਆਹ ਹੋ ਜਾਏਗਾ, ਕੁਛ ਨਹੀਂ ਹੁੰਦਾ।
ਘੱਟੋ ਘੱਟ ਵੈਸੇ ਤੇ ਹਰ ਮੰਥ ਕਰਾਉਣੀ ਚਾਹੀਦੀ ਹੈ ਸ਼ਹੀਦੀ ਦੇਗ ਸਾਰਿਆਂ ਨੂੰ।
ਕਿਉਂਕਿ ਜੋ ਇਹ ਮੰਤਰ ਹੈ ਨਾ ਮੂਲ ਮੰਤਰ, ਇਹ ਮਹਾ ਮੰਤਰ ਹੈ, ਇਹ ਕਿਸੇ ਇਨਸਾਨ ਦਾ ਨਹੀਂ, ਇਹ ਅਕਾਲ ਪੁਰਖ ਵਾਹਿਗੁਰੂ ਦੇ ਰਸਨਾ ਤੋਂ ਨਿਕਲਿਆ ਹੋਇਆ ਹੈ।
ਹੁਣ ਕਈਆਂ ਦੇ ਘਰੇਲੂ ਹਾਲਾਤ ਜੋ ਨੇ ਕੋਈ ਸਹੀ ਨਹੀਂ, ਕਿਸੇ ਵੀ ਕਾਰਨ ਕਰਕੇ, ਮਾਇਆ ਕਰਕੇ, ਹੈ ਨਾ, ਉਹ ਛੇ ਮਹੀਨੇ ਬਾਅਦ ਕਰਾਉਣ।
ਤੇ ਮੂਲ ਮੰਤਰ ਜਿਹੜਾ ਹੈ ਕਿੱਥੋਂ ਤੱਕ ਪੜ੍ਹਨਾ ਹੈ?
ਜਿਹੜੇ ਛੇ ਮਹੀਨੇ ਬਾਅਦ ਵੀ ਨਹੀਂ ਕਰਾ ਸਕਦੇ, ਉਹ ਸਾਲ ਬਾਅਦ ਤੇ ਘੱਟੋ ਘੱਟ ਕਰਾਉਣ।
ਮੂਲ ਮੰਤਰ ਪੜ੍ਹਨਾ ਹੈ ਨਾਨਕ ਹੋਸੀ ਭੀ ਤੱਕ।
ਸ਼ਹੀਦ ਸਿੰਘਾਂ ਦੀ ਖੁਸ਼ੀ ਰਹੇਗੀ ਤੁਹਾਡੇ ਪਰਿਵਾਰ ਤੇ।
ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਗੁਰੂ ਸਾਹਿਬ ਕਿਰਪਾ ਕਰਨਗੇ, ਸਭ ਕਾਰਜ ਸਿੱਧ ਹੋਣਗੇ।
ਵੱਡੇ ਵੱਡੇ ਕਸ਼ਟ ਆਉਣਗੇ, ਸ਼ਹੀਦ ਸਿੰਘ ਢਾਲ ਬਣ ਕੇ ਅੱਗੇ ਖੜ ਜਾਣਗੇ।
ਸਾਧ ਸੰਗਤ ਜੀ।
ਤੁਹਾਨੂੰ ਇਹ ਲੱਗੇਗਾ ਕਿ ਯਾਰ ਮੇਰੇ ਤੇ ਟਰੱਕ ਚਾੜ੍ਹੀ ਚੱਲਿਆ ਸੀ, ਪਤਾ ਨਹੀਂ ਕਿਵੇਂ ਰੁਕ ਗਿਆ। ਉਹ ਢਾਲ ਸ਼ਹੀਦ ਸਿੰਘਾਂ ਦੀ ਤੁਹਾਡੇ ਅੱਗੇ ਆ ਗਈ। ਸੋ ਸਾਧ ਸੰਗਤ ਜੀ, ਇਹ ਜਦੋਂ ਘਟਨਾ ਵਾਪਰੇਗੀ ਉਸ ਟਾਈਮ ਪਤਾ ਲੱਗੇਗਾ ਵੀ ਯਾਰ ਬੱਤੀ ਵਾਲੀ ਤਾਰ ਮੇਰੇ ਤੇ ਡਿੱਗ ਹੀ ਚੱਲੀ ਸੀ, ਪਤਾ ਨਹੀਂ ਮੈਂ ਕਿਵੇਂ ਬਚ ਗਿਆ। ਇੰਨੀ ਉੱਚੀ ਬਿਲਡਿੰਗ ਤੋਂ ਮੈਂ ਡਿੱਗਾ ਫਿਰ ਵੀ ਬਚ ਗਿਆ, ਝਰੀਟ ਵੀ ਨਹੀਂ ਆਈ। ਦੋ ਜਾਣੇ ਬਾਈਕ ਤੇ ਜਾ ਰਹੇ ਹੁੰਦੇ ਨੇ, ਇੱਕ ਦੀ ਡੈਥ ਹੋ ਜਾਂਦੀ ਹੈ, ਦੂਜੇ ਦੇ ਝਰੀਟ ਵੀ ਨਹੀਂ ਆਉਂਦੀ, ਉਹ ਕਿਵੇਂ ਬਚ ਗਿਆ?
ਕਿਉਂਕਿ ਉਹ ਢਾਲ ਕੋਈ ਨਾ ਕੋਈ ਕੀਤਾ ਹੋਇਆ ਕਰਮ ਅੱਗੇ ਆ ਜਾਂਦਾ ਹੈ ਸਾਧ ਸੰਗਤ। ਸੋ ਸ਼ਹੀਦ ਸਿੰਘਾਂ ਨੂੰ ਖੁਸ਼ ਕਰਨ ਲਈ ਸ਼ਹੀਦੀ ਦੇਗ ਦਾ ਰਗੜਾ ਲਵਾ ਦਿਆ ਕਰੋ, ਪ੍ਰੈਕਟੀਕਲ ਕਰਕੇ ਦੇਖ ਲਓ। ਇਹ ਨਹੀਂ ਕਹਿਣਾ ਕਿ ਮੈਂ ਪਿਛਲੇ ਸਾਲ ਲਵਾਇਆ ਸੀ, ਮੇਰੇ ਤੇ ਤੇ ਕਿਰਪਾ ਨਹੀਂ ਹੋਈ। ਸਾਧ ਸੰਗਤ ਜੀ, ਉਹ ਕਿਰਪਾ ਦਾ ਇੱਦਾਂ ਪਤਾ ਨਹੀਂ ਲੱਗਣਾ, ਹਰ ਮਹੀਨੇ, ਛੇ ਮਹੀਨੇ ਬਾਅਦ, ਸਾਲ ਬਾਅਦ ਕਰਾਉਂਦੇ ਰਿਹਾ ਕਰੋ। ਇਹ ਜਦੋਂ ਇੱਦਾਂ ਦਾ ਕੋਈ ਸਮਾਂ ਬਣੇਗਾ ਨਾ, ਤੇ ਸ਼ਹੀਦ ਸਿੰਘ ਢਾਲ ਬਣ ਕੇ ਖੜ੍ਹੇ ਹੋਣਗੇ ਅੱਗੇ। ਤੇ ਮੂਲ ਮੰਤਰ ਦਾ ਜਾਪ ਨਹੀਂ ਛੱਡਣਾ ਕਦੇ ਵੀ, ਜਿੰਨੇ ਮਰਜ਼ੀ ਬਿਜੀ ਸ਼ਡਿਊਲ 'ਚ ਹੋ, ਕੰਮ 'ਤੇ ਹੋ, ਦੋ ਮਿੰਟ ਦਾ ਸਮਾਂ ਮਿਲਿਆ, ਪੰਜ ਮਿੰਟ ਦੀ ਬ੍ਰੇਕ ਮਿਲੀ, ਸ਼ੁਰੂ ਹੋ ਜਾਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਥੋਂ ਤੱਕ ਪੜ੍ਹਨਾ ਹੈ। ਹੁਣ ਕਈਆਂ ਨੂੰ ਮੂਲ ਮੰਤਰ ਦਾ ਨਹੀਂ ਪਤਾ, ਗੁਰ ਪ੍ਰਸਾਦ ਤੱਕ ਪੜ੍ਹੀ ਜਾਂਦੇ ਨੇ। ਸਾਧ ਸੰਗਤ ਜੀ, ਨਾਨਕ ਪਦ ਲਾਸਟ ਵਿੱਚ ਆਉਣਾ ਜ਼ਰੂਰੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਸਾਡੇ ਇਸ਼ਟ ਨੇ। ਸੋ ਨਾਨਕ ਹੋਸੀ ਭੀ ਤੱਕ ਮੂਲ ਮੰਤਰ ਅਸੀਂ ਪੜ੍ਹਨਾ ਹੈ। ਸੋ ਜਾਪ ਕਰਨਾ, ਸ਼ਹੀਦੀ ਦੇਗ ਕਰਾਉਣੀ ਹੈ, ਜਾਪ ਕਰਨਾ ਤੇ ਸੇਵਾ ਕਰਨੀ। ਜਿਹੜੀ ਸੇਵਾ ਤੁਹਾਨੂੰ ਕਿਸੇ ਵੀ ਸਥਾਨ 'ਤੇ, ਪਿੰਡ ਦੇ, ਸ਼ਹਿਰ ਦੇ ਗੁਰਦੁਆਰਾ ਸਾਹਿਬ ਕਿਤੇ ਵੀ ਮਿਲਦੀ, ਕਰ ਲਿਆ ਕਰੋ, ਝਿਜਕਿਆ ਨਾ ਕਰੋ। ਜੇ ਸੇਵਾ ਲੱਗਦੀ ਹੈ ਨਾ, ਕੋਈ ਉਗਰਾਹੀ ਆਉਂਦਾ ਆ ਕਰਨ ਤੁਹਾਡੇ ਘਰ, ਤੁਹਾਡੇ ਪਿੰਡ, ਤੁਹਾਡੇ ਸ਼ਹਿਰ, ਕਿ ਅਸੀਂ ਜੀ ਲੋੜਵੰਦ ਬੱਚਿਆਂ ਦੇ ਵਿਆਹ ਕਰਨੇ ਆ, ਸੇਵਾ ਦੇ ਦਿਆ ਕਰੋ। ਕਿਉਂਕਿ ਸਾਧ ਸੰਗਤ ਜੀ, ਸੇਵਾ ਦੇ ਵਿੱਚ ਹੀ ਬਰਕਤ ਹੈ। ਜਿਹੜਾ ਸੇਵਾ ਕਰਦਾ ਹੈ ਨਾ ਸਾਧ ਸੰਗਤ, ਮਹਾਰਾਜ ਦੀ ਨਿਗਾਹ 'ਚ ਰਹਿੰਦਾ ਜੀ। ਉਹ ਸੇਵਾ ਤੋਂ ਕਦੀ ਝਿਜਕਿਆ ਨਾ ਕਰੋ, ਵੱਧ ਤੋਂ ਵੱਧ ਸੇਵਾ ਕਰਿਆ। ਕੋਈ ਮਹਾਰਾਜ ਨੇ ਨਾ ਕੋਈ ਪਤਾ ਨਹੀਂ ਕਿਹੜੀ ਸੇਵਾ ਤੁਹਾਡੇ ਤੋਂ ਲੈਣੀ ਆ। ਸੇਵਾ ਦੇ ਵਿੱਚ ਬਰਕਤ ਹੈ। ਹੁਣ ਕੱਲ੍ਹ ਦਾਸ ਆਪ ਦੇ ਨਾਲ ਇੱਕ ਵੀਡੀਓ ਸ਼ੇਅਰ ਕਰੇਗਾ, ਇੱਕ ਹੱਡ ਬੀਤੀ ਜੋ ਦਾਸ ਦੇ ਨਾਲ ਹੀ ਵਾਪਰੀ ਹੈ। ਸੋ ਕੱਲ੍ਹ ਵਾਲੀ ਵੀਡੀਓ ਦੇਖਣਾ ਨਾ ਭੁੱਲਿਓ। ਉਹ ਇੱਦਾਂ ਦੀ ਹੈ ਕਿ ਕਿਵੇਂ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ ਉਹ ਫਿਰ ਇੱਦਾਂ ਦੀ ਸੇਵਾ ਲਾ ਦਿੰਦੇ ਨੇ। ਅਸੀਂ ਇੱਕ ਚੀਜ਼ ਲਈ ਤਰਸਦੇ ਹੁੰਦੇ ਹਾਂ ਨਾ ਵੀ ਯਾਰ ਮੇਰੀ ਬੱਚੀ ਦਾ ਵਿਆਹ ਹੋ ਜਾਵੇ, ਬੱਚੀ ਦਾ ਵਿਆਹ ਨਹੀਂ ਹੋ ਰਿਹਾ, ਮੇਰੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ। ਅਰਦਾਸਾਂ ਕਰਦੇ ਹਾਂ, ਮਿੰਨਤਾਂ ਕਰਦੇ ਹਾਂ, ਤਰਲੇ ਕਰਦੇ ਹਾਂ ਕਿ ਪੈਸੇ ਨਹੀਂ ਹੈਗੇ, ਕਿਵੇਂ ਵਿਆਹ ਹੋਊਗਾ। ਬਾਬਾ ਦੀਪ ਸਿੰਘ ਐਸੀ ਬਖਸ਼ਿਸ਼ ਕਰਨਗੇ, ਤੁਸੀਂ ਹਜ਼ਾਰਾਂ ਧੀਆਂ ਦੇ ਵਿਆਹ ਕਰਨ ਜੋਗੇ ਤੁਹਾਨੂੰ ਬਣਾ ਦੇਣਗੇ, ਹਜ਼ਾਰਾਂ ਧੀਆਂ ਦੇ ਵਿਆਹ ਤੁਸੀਂ ਕਰੋਗੇ। ਉਹ ਕੱਲ੍ਹ ਵਾਲੀ ਹੱਡਬੀਤੀ ਜ਼ਰੂਰ ਸੁਣਿਓ ਆਪ ਜੀ। ਅੱਜ ਮੈਂ ਤੁਹਾਡੇ ਨਾਲ ਕੋਈ ਹੱਡਬੀਤੀ ਸ਼ੇਅਰ ਨਹੀਂ ਕੀਤੀ, ਕਿਉਂਕਿ ਸੰਗਤ ਦੇ ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਜਵਾਬ ਦੇਣੇ ਜ਼ਰੂਰੀ ਸੀ। ਸੋ ਇਹ ਵੀਡੀਓ ਚੋਂ ਜ਼ਰੂਰ ਕੁਛ ਨਾ ਕੁਛ ਸਿੱਖਣਾ ਹੈ, ਕਿਉਂਕਿ ਇਹ ਮਹਾਂਪੁਰਸ਼ਾਂ ਦੀਆਂ ਤੁਸੀਂ, ਕਿਉਂਕਿ ਸੰਗਤ ਵਾਸਤੇ ਮੁਮਕਿਨ ਨਹੀਂ ਕਿ ਉਹ ਇੰਨੀਆਂ ਬੁੱਕਸ ਪੜ੍ਹਨ ਜਾਂ ਇੰਨੇ ਮਹਾਂਪੁਰਸ਼ਾਂ ਦੇ ਵਿਚਾਰ ਸੁਣਨ।
ਤੇ ਉਹਨਾਂ ਕਰਕੇ ਸੋ ਨਿਚੋੜ ਇਹ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਂਦਾ ਹੈ। ਸੋ ਕੋਈ ਕੁਐਸਚਨ ਤੁਹਾਡੇ ਮਨ 'ਚ ਹੋਵੇ, ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰ ਦਿਆ ਕਰੋ। ਤੇ ਇੱਕ ਚੀਜ਼ ਜਿਵੇਂ ਦਾਸ ਤੁਹਾਡੇ ਨਾਲ ਸਾਂਝੀ ਕਰਦਾ ਕਿ ਜ਼ਰੂਰ ਲਿਖਿਆ ਕਰੋ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਕਿਉਂਕਿ ਸਾਧ ਸੰਗਤ ਬਾਬਾ ਦੀਪ ਸਿੰਘ ਆਪ ਤੇ ਕਿਰਪਾ ਕਰਨਗੇ, ਖੁਸ਼ੀਆਂ ਬਖਸ਼ਣਗੇ, ਸ਼ਹੀਦ ਸਿੰਘ ਸਹਾਈ ਹੋਣਗੇ ਹਮੇਸ਼ਾ। ਸੋ ਜ਼ਰੂਰ ਲਿਖਿਆ ਕਰੋ ਤੇ ਕਿਸੇ ਵੀ ਤਰੀਕੇ ਦਾ ਕੋਈ ਕੁਐਸਚਨ ਤੁਹਾਡੇ ਮਾਈਂਡ 'ਚ ਹੋਵੇ, ਸੋ ਆਪ ਜੀ ਦੋ ਜ਼ਰੂਰ ਰਲ ਮਿਲ ਕੇ ਅਸੀਂ ਸਮਝਣ ਦਾ ਯਤਨ ਕਰਾਂਗੇ ਗੁਰੂ ਕੀ ਬਾਣੀ ਨੂੰ, ਗੁਰੂ ਕੇ ਇਤਿਹਾਸ ਨੂੰ। ਬਾਬਾ ਦੀਪ ਸਿੰਘ ਜੀ ਸਭ ਦਾ ਭਲਾ ਕਰਨ, ਸ਼ਹੀਦ ਸਿੰਘ ਸਹਾਈ ਹੋਣ। ਆਓ ਹੁਣ ਸਾਧ ਸੰਗਤ ਰਲ ਮਿਲ ਕੇ ਵਡਿਆਈ ਕਰੀਏ ਬਾਬਾ ਦੀਪ ਸਿੰਘ ਜੀ ਦੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।